ਦੇਖੋ ਚਲੋ ਹੁਣ ਉਹ ਥੋੜ੍ਹਾ ਜਿਹਾ ਕੰਮ ਕਾਹਲੀ 'ਚ ਹੋ ਗਿਆ ਸੀ, ਇਸ ਕਰਕੇ ਆਪਾਂ ਨੂੰ ਤੁਹਾਨੂੰ ਦਿਖਾਉਣਾ ਰਹਿ ਗਿਆ ਵੀ ਆਪਾਂ ਨੇ ਖੋਆ ਬਣਾ ਕੇ, ਖੋਆ ਨਹੀਂ ਮਾਰਿਆ, ਮਤਲਬ ਦੁੱਧ ਜਦੋਂ ਗਾੜ੍ਹਾ ਹੋ ਗਿਆ ਨਾ ਪੂਰਾ, ਫਿਰ ਆਪਾਂ ਨੇ ਵਿੱਚ ਸੁੱਟਤੀਆਂ ਗਾਜਰਾਂ। ਥੋੜ੍ਹਾ ਜਿਹਾ ਸੇਕ ਲਵਾਇਆ ਸੀ ਗਾਜਰਾਂ ਨੂੰ ਪਹਿਲਾਂ, ਪਾਣੀ ਜਿਹਾ ਸੋਖਤਾ ਜਿਹਾ ਕਰ ਲਿਆ ਸੀ ਮਾੜਾ ਜਿਹਾ, ਪਾਣੀ ਜਿਹਾ ਸੋਖਤਾ ਕਰ ਲਵੇ ਕਿੰਨੀਆਂ ਗਾਜਰਾਂ ਕੱਦੂਕਸ ਕਰਕੇ। ਵੀ ਜਦੋਂ ਦੁੱਧ ਪੂਰਾ ਗਾੜ੍ਹਾ ਜਿਹਾ ਹੋ ਜਾਵੇ, ਵੀ ਹੁਣ ਬੁਲਬੁਲੀਆਂ ਦੇਖੋ, ਐ ਬੁਲਬੁਲੀਆਂ ਮਾਰਨ ਲੱਗ ਜਾਵੇ ਦੁੱਧ ਨਾ, ਸਮਝ ਲਓ ਫਿਰ ਖੋਏ ਵਾਲੇ ਕੰਡੀਸ਼ਨ 'ਚ ਆ ਗਿਆ। ਫਿਰ ਗਾਜਰਾਂ ਪਾਉਣ ਦੇ ਨਾਲ ਆਪਣਾ ਗਾਜਰਾਂ ਵਿੱਚ ਪੱਕ ਜਾਂਦੀਆਂ ਨੇ, ਰਸਾ ਜਿਹਾ ਹੁੰਦਾ ਨਾ ਗਾਜਰਾਂ ਦਾ, ਉਹ ਫਿਰ ਖੋਏ 'ਚ ਮਿਕਸ ਹੋ ਜਾਂਦਾ। ਦੇਖੀ ਚੱਲੋ ਤੁਸੀਂ ਹੁਣ, ਅੱਜ ਤੁਹਾਨੂੰ ਗਜਰੇਲਾ ਖਵਾਵਾਂ, ਗਜਰੇਲਾ। ਹਜੇ ਬਣੂਗਾ ਪੂਰਾ, ਫਿਰ ਬਣੂ ਗੱਲਬਾਤ ਇਹਦੀ। ਜੇ ਵਧੀਆ ਗਜਰੇਲਾ ਬਣਾਉਣਾ ਫਿਰ ਤਾਂ ਇੱਦਾਂ ਬਣਦਾ। ਜੇ ਉਹ ਹਲਵਾਈਆਂ ਵਾਲਾ ਗਾਜਰਾਂ ਲਾਲ ਜਿਹੀਆਂ ਦਿੰਦੀਆਂ ਨੇ, ਫਿਰ ਉਹ ਲਾਲ ਜਿਹੀਆਂ ਗਾਜਰਾਂ ਪੱਕਦੀਆਂ ਨਹੀਂ ਦੋਸਤੋ ਪੂਰੀਆਂ, ਉਹ ਸੇਕ ਜਿਹਾ ਲਵਾ ਕੇ ਨਾ ਬਸ ਖੋਆ ਬਣਾ ਲੈਂਦੇ ਨੇ। ਖੋਆ ਬਣਾ ਕੇ ਸੇਕ ਜਿਹਾ ਲਾ ਕੇ ਵਿੱਚ ਸੇਕ ਜਿਹਾ ਮਾਰਦੇ ਨੇ ਵਿੱਚ ਤੇ ਵਿੱਚ ਪਾ ਦਿੰਦੇ ਨੇ ਸੇਕਾ ਲਵਾ ਕੇ ਗਾਜਰਾਂ ਨੂੰ, ਤੇ ਆਪਾਂ ਉਹੀ ਗਾਜਰਾਂ ਜਿਹੀਆਂ ਖਾ ਲੈਂਦੇ ਉੱਕਣੇ। ਪਰ ਜੇ ਪ੍ਰੋਪਰ ਕਰਨਾ, ਦੇਖੋ ਹੁਣ ਪੂਰਾ ਗਾੜ੍ਹਾ ਹੋ ਚੱਲਿਆ, ਹੁਣ ਪੂਰਾ ਜ਼ੋਰ ਲੱਗ ਰਿਹਾ ਥੱਲਿਓ, ਖੁਰਚਣਾ ਪੂਰਾ ਭੇਜ ਰਿਹਾ ਤੇ ਐਂ ਪੂਰਾ ਜ਼ੋਰ ਨਾਲ। ਇੱਕ ਹੁਣ ਦੁੱਧ ਵੀ ਗਾੜ੍ਹਾ ਹੋ ਗਿਆ ਨਾ, ਆਹ ਜਦ ਬੁਲਬੁਲੀਆਂ ਛੱਡਣ ਲੱਗ ਗਈਆਂ, ਆਹ ਬੁਲਬੁਲੀਆਂ ਏ, ਫਿਰ ਮਤਲਬ ਖੋਆ ਤੁਹਾਡਾ ਬਣਨੇ ਵਾਲਾ ਹੋ ਗਿਆ ਸਮਝ ਲਓ। ਤੇ ਐਨ ਖੋਆ ਬਣੂਗਾ, ਫਿਰ ਗਾੜ੍ਹਾ ਹੋਊ, ਫਿਰ ਇਹ ਗਾੜ੍ਹਾ ਹੋ ਗਿਆ, ਫਿਰ ਇਹਨੇ ਘਿਓ ਜਿਹਾ ਛੱਡ ਦੇਣਾ। ਇੱਕ 'ਚ ਦੋਸਤੋ ਘਿਓ ਪਾਉਣਾ ਪੈਂਦਾ ਬਾਅਦ 'ਚ ਆਪਾਂ ਨੂੰ, ਘਿਓ ਪਾਏ ਤੇ ਵੀ ਥੋੜ੍ਹਾ ਜਿਹਾ ਟੇਸਟ ਵੱਧ ਜਾਂਦਾ, ਟੇਸਟ ਲਈ ਥੋੜ੍ਹਾ ਜਿਹਾ ਘਿਓ ਪਾਉਣਾ ਪਊਗਾ, ਘਿਓ ਪਾਵਾਂਗੇ ਆਪਾਂ। ਆ ਜਾਓ live ਤੁਸੀਂ, ਵੱਧ ਤੋਂ ਵੱਧ live ਆਇਆ ਕਰੋ ਯਾਰ ਤੁਸੀਂ, ਕਮੈਂਟ ਨਹੀਂ ਕਰਦਾ ਕੋਈ ਬੰਦਾ, ਜਿਹੜਾ ਦੇਖਦਾ ਅਗਲਾ ਐਂ ਹੀ ਮਾਰਦਾ। ਦੇਖੀ ਚਲੋ ਹੁਣ ਤੁਸੀਂ ਕੀ ਬਣ ਰਿਹਾ ਇਹ। ਮੈਂ ਥੋੜ੍ਹੀ ਜਿਹੀ ਲਾਈਟ ਵੀ ਲਾ ਦਿੰਦਾ। ਨਹੀਂ ਬਾਈ, ਲਾਈਟ ਨਹੀਂ ਲੱਗ ਰਹੀ, ਚਲੋ ਕੋਈ ਨਹੀਂ, ਲਾਈਟ ਇੱਕਣੇ ਬਥੇਰੀ ਆ। ਕਿ ਮੈਂ ਹੁਣ ਖੁਰਚਣਾ ਰੋਕ ਨਹੀਂ ਸਕਦਾ, ਤੁਹਾਡੇ ਨਾਲ ਗੱਲਾਂ ਵੀ ਜ਼ਰੂਰੀ ਨੇ ਕਰਨੀਆਂ ਦੋ ਚਾਰ। ਤੇ live ਤੇ ਪਤਾ ਨਹੀਂ ਕਿਹੜੇ ਕਿਹੜੇ ਨੇ ਹੁਣ ਯਾਰ, ਸਕਰੀਨ ਟੁੱਟੀ ਕਰਕੇ ਪਤਾ ਨਹੀਂ ਲੱਗਦਾ। ਚਲੋ ਕਮੈਂਟ ਕਰੀ ਚਲੋ ਦੋਸਤੋ ਯਾਰ, ਕਮੈਂਟ ਨਹੀਂ ਕੋਈ ਕਰਦਾ। ਓਕੇ, ਕੋਈ ਆਪਾਂ ਭਰਾਵਾ ਕਿਸੇ ਦੀ live ਤੇ ਆਈਏ, ਐਵੇਂ ਮਿੰਟ ਮਾਰੀ ਦਾ ਕਮੈਂਟ ਕਮੈਂਟ ਕਰਨ ਨੂੰ।
ਚਲੋ, ਘਰ ਦਾ ਖੋਆ ਮਾਰਨਾ ਦਿਖਾਉਣੇ ਅੱਜ ਗਜਰੇਲਾ, ਐਨ ਟੌਪ ਦਾ ਗਜਰੇਲਾ ਬਣੂਗਾ। ਬਾਕੀ ਤੁਸੀਂ ਹਲਵਾਈਆਂ ਤਾਂ ਬਥੇਰੇ ਖਾਧੇ ਹੋਣਗੇ, ਇਹੋ ਜਿਹਾ ਗਜਰੇਲਾ ਨਹੀਂ ਖਾਧਾ ਹੋਣਾ ਤੁਸੀਂ ਕਦੇ। ਜਿਹਨੇ ਕਦੇ ਨਹੀਂ ਦੇਖਿਆ, ਸਿੱਖਣਾ ਸਿੱਖ ਵੀ ਸਕਦਾ ਆਪਣੇ ਕੋਲੋਂ। 9815505701 ਤੇ ਪੁੱਛ ਕੇ ਨਾਲ ਦੀ ਨਾਲ ਬੇਸ਼ੱਕ live ਵੀ ਡੈਮੋ ਦੇ ਦਾਂਗੇ ਆਪਾਂ। ਖਾਣੇ ਵਾਲੇ ਬੰਦੇ ਆ ਵੀ ਜਾਇਓ, ਖਿਲਾਵਾਂ ਵੀ ਜ਼ਰੂਰ ਸਭ ਨੂੰ। ਜਿਹੜਾ ਦੋਸਤ ਮੇਰੇ ਕੋਲ ਮਿਲਣ ਆਊ ਮੈਨੂੰ ਘਰੇ, ਉਹਨੂੰ ਘਰ ਦੇ ਦੁੱਧ ਨਾਲ ਹੀ ਪੱਤੀ ਪਾ ਕੇ ਨਾਲੇ ਗਜਰੇਲੇ ਦੀ ਕੌਲੀ ਭਰ ਕੇ ਦੇਵਾਂਗੇ। ਆਓ ਦੋਸਤੋ ਘਰੇ ਆਪਣੇ, ਜਦੋਂ ਮਰਜ਼ੀ, ਮੋਸਟ welcome ਸਾਰਿਆਂ ਨੂੰ। ਗਜਰੇਲਾ ਛਕੋ। ਅੱਜ ਸਾਡੇ ਯੋਧੇ ਦਾ ਜਨਮ ਦਿਨ ਆ, ਜੋਬਨਪ੍ਰੀਤ ਸਿੰਘ ਦਾ। ਤੇ ਅੱਜ ਉਹਨੂੰ ਆਪਾਂ ਘਰ ਦਾ ਔਰਗੈਨਿਕ ਖਾਣਾ ਦਿੰਦੇ ਹਾਂ, ਆਪਾਂ ਔਰਗੈਨਿਕ ਹੀ ਬਣਾਉਂਦੇ ਹਾਂ, ਔਰਗੈਨਿਕ ਹੀ ਦਿੰਦੇ ਹਾਂ। ਵਾਹਿਗੁਰੂ ਨੇ ਇਹੀ ਕਿਰਪਾ ਕੀਤੀ ਆ। ਅੱਛਾ, ਹੁਣ ਦਿਖਿਆ ਅੱਖ ਜੀ, ਇੱਕ ਬੰਦਾ ਹੀ ਆਇਆ ਯਾਰ live 'ਚ, ਬਾਕੀ ਪਤਾ ਨਹੀਂ ਕਿੱਧਰ ਚਲੇ ਜਾਂਦੇ ਨੇ ਸਾਰੇ। ਆਉਣਾ ਚਾਹੀਦਾ live 'ਤੇ ਸਾਰਿਆਂ ਨੂੰ। ਹੋਰ ਸੁਣਾਓ ਦੋਸਤੋ, ਕਿਵੇਂ ਹੋ ਫਿਰ? ਹੁਣ ਗਾੜ੍ਹਾ ਹੋ ਗਿਆ ਪੂਰਾ ਕੰਮ, ਥੱਲੇ ਨਹੀਂ ਲੱਗਣਾ ਚਾਹੀਦਾ ਜਮਾਂ ਹੀ, ਫੁੱਟਣਾ ਕੰਟੀਨਿਊ ਫਿਰਨਾ ਚਾਹੀਦਾ। ਜਦ ਐਂ ਫੁੱਟਣਾ ਫਿਰਦਾ ਨਾ, ਫੇਰ ਬਣਦਾ ਪੂਰਾ। ਤੇ ਛਿੱਟੇ ਵੀ ਪੂਰੇ ਮਾਰਦਾ ਹੁਣ ਇਹ, ਧਿਆਨ ਵੀ ਰੱਖਣਾ ਪੈਂਦਾ ਵੀ ਛਿੱਟੇ ਨਾ ਵੱਜਣ, ਕਿਉਂਕਿ ਸੁਪਰ ਚੈਟ ਤੇ ਵੀ ਆਉਣਾ ਚਾਹੁੰਦਾ ਤਾਂ ਆਪਣੇ ਨਾਲ ਸੁਪਰ ਚੈਟ ਵੀ ਆਪਾਂ ਕਰ ਸਕਦੇ ਹਾਂ। ਪੇਮੈਂਟ ਦੇ ਆਪਸ਼ਨ ਆਉਂਦੀ ਇਹਨਾਂ ਤੇ, ਪਰ ਪੇਮੈਂਟ ਕਿਸੇ ਲਈ ਲਾਈ ਨਹੀਂ ਆਪਾਂ ਨੇ ਹਜੇ। ਜੇ ਕੋਈ ਪ੍ਰਾਈਵੇਟ ਵੀ ਆਪਣੇ ਨਾਲ ਚੈਨਲ ਤੇ ਤੁਹਾਨੂੰ ਵਧੀਆ ਵਧੀਆ ਗੱਲਾਂ ਦੱਸਦੇ ਆ, ਔਰਗੈਨਿਕ ਤਰੀਕੇ ਨਾਲ ਇਲਾਜ ਵੀ ਦੱਸ ਦਿੰਦੇ ਆ। ਪਰ ਦੋਸਤੋ, ਹੁਣ ਮੇਰਾ ਨਾ ਚੈਨਲ ਇਹਨਾਂ ਨੇ ਗਰੋ ਕਰਨਾ ਬੰਦ ਕਰਤਾ ਸੀਗਾ। ਕਿਉਂ ਬੰਦ ਕਰਤਾ ਸੀਗਾ? ਵੀ ਚਲੋ YouTube ਵਾਲਿਆਂ ਨੇ ਵੀ ਕਹਿੰਦੇ ਵੀ ਇੱਕ ਤਰ੍ਹਾਂ ਦੀ ਵੀਡੀਓ ਪਾਓ, ਧਾਰਮਿਕ ਜਿਹੀਆਂ ਵੀਡੀਓ, ਧਾਰਮਿਕ ਜਿਹੇ ਬੰਦੇ ਆ, ਧਾਰਮਿਕ ਜਿਹੀ ਵੀਡੀਓ ਪਾਈ ਜਾਂਦੇ ਆ। ਹੁਣ ਵੀਡੀਓ ਤਾਂ ਬਹੁਤ ਪਾ ਸਕਦੇ ਹਾਂ ਆਪਾਂ, ਔਰਗੈਨਿਕ ਦੇ ਤਰੀਕੇ ਪਾ ਸਕਦੇ ਹਾਂ ਆਪਾਂ। ਮਕੈਨੀਕਲ ਲਾਈਨ 'ਚ ਮੈਨੂੰ ਸ਼ੌਂਕ ਆ ਵੀ ਹੁਣ ਆਪਾਂ ਸਾਰਾ ਕੁਝ ਦਿਖਾ ਸਕਦੇ ਹਾਂ। ਬੰਦੇ ਹਰ ਤਰ੍ਹਾਂ ਦੇ ਆ, ਤਾਂ ਹਰ ਤਰ੍ਹਾਂ ਦੀਆਂ ਵੀਡੀਓ ਪਾਉਣ ਦਾ ਵੀ ਆਪਣਾ ਫਰਜ਼ ਬਣਦਾ। ਡੈਡੀ ਬੈਠੇ ਨੇ ਕੋਲੇ ਅੱਜ, ਇਹ ਆਪਣੀ ਹੈਲਪ ਕਰਾ ਰਹੇ ਨੇ ਪੂਰੀ। ਕਹਿੰਦਾ ਵੀ ਕੋਈ ਨਹੀਂ, ਬੱਖੀਆਂ ਸਾਈਡਾਂ ਸੂਡਾਂ ਤੋਂ ਕੜਾਹੀ ਦੇ ਮੈਂ ਖੁਰਚਣੇ ਨਾਲ ਕਰ ਦੂੰ ਲੋਟ। ਸੁਣਦਾ ਥੋੜ੍ਹਾ ਜਿਹਾ ਉੱਚਾ, ਨਹੀਂ ਤਾਂ ਗਾਲਾਂ ਦੀ ਬੌਛਾਰ ਆਪਣੇ ਤੇ ਹੋ ਜਾਣੀ ਸੀਗੀ ਜੇ ਦੇਖ ਲੈਂਦੇ ਇਹ। ਹੈਂ? ਕਿਵੇਂ ਆ ਜੀ? ਬਣ ਗਿਆ? ਬਣ ਗਿਆ?
ਜਾਣ ਕੇ ਪੁੱਛਿਆ ਸੀ ਮੈਂ, ਹੁਣ ਦਾ ਚੈਨਲ ਛੇੜਦਾ ਹੁੰਦਾ ਮੈਂ ਇਹਨਾਂ ਨੂੰ। ਹਾਂ, ਤਾਂ ਲਾਲ ਹੋਊਗਾ ਜੀ ਇਹ ਪੂਰਾ?
ਗਾੜਾ ਗਾੜਾ।
ਪੂਰਾ ਗਾੜਾ ਹੋਊ, ਪਤਾ ਤਾਂ ਹੈਗਾ ਆਪਾਂ ਨੂੰ ਵੀ ਗਾੜਾ ਹੋਣਾ ਜੇ। ਸਿਆਣਿਆਂ ਦਾ ਤਜਰਬਾ ਵੀ ਨਾਲ ਲੱਗਦਾ ਆ। ਨਾਲ ਲੱਗ ਆ, ਪਰਲੇ ਪਾਸੇ ਲਾ ਦੇ ਜੀ।
ਲਾ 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 ਗਾਜਰਾਂ ਪਾਣੀ।
ਹਾਂ। ਹਾਂ ਜੀ ਹਾਂ, ਗਾਜਰਾਂ ਦਾ ਪਾਣੀ ਵਿੱਚ ਆ ਜੇ। ਗਾਜਰਾਂ ਵੀ ਹੁਣ ਪੱਕ ਰਹੀਆਂ ਨੇ, ਜਿਵੇਂ ਸਬਜ਼ੀ ਬਣਦੀ ਆ ਆਪਣਾ, ਫਿਰ ਖੋਏ 'ਚ ਵਿੱਚ ਪੱਕ ਰਹੀਆਂ ਨੇ ਦੋਸਤ। ਪੱਕੀ ਹੋਈ ਚੀਜ਼ ਦਾ ਸਵਾਦ ਅਲੱਗ ਹੀ ਹੁੰਦਾ, ਕੱਚੀਆਂ ਗਾਜਰਾਂ ਖਾਣ ਦਾ ਸਵਾਦ ਅਲੱਗ ਹੁੰਦਾ, ਉਹ ਹਾਜ਼ਮ ਨਹੀਂ ਹੁੰਦਾ ਛੇਤੀ। ਇਹ ਖਾਧਾ ਹੋਇਆ ਹਾਜ਼ਮ ਹੋ ਜਾਂਦਾ ਵਧੀਆ ਤਰੀਕੇ ਨਾਲ। ਉਹ ਤੋਂ ਇੱਕ ਹੱਥ ਨਾਲ ਚਲਾ ਚਲਾ ਕੇ ਖੁਰਚਣਾ, ਆਪਣਾ ਹੱਥ ਦੁਖਣ ਲੱਗ ਗਿਆ ਬਹੁਤ। ਕਿਉਂਕਿ ਕੁੱਟਣਾ ਖੱਬੇ ਹੱਥ ਨਾਲ ਥੱਲੇ ਲੱਗ ਜਾਣਾ ਇਹ, ਖੱਬਾ ਹੱਥ ਪ੍ਰੋਪਰ ਕੰਮ ਨਹੀਂ ਕਰਦਾ ਆਪਣਾ। live ਤੇ ਯਾਰ ਇੱਕ ਬੰਦਾ ਹੀ ਹੈ ਮੈਨੂੰ ਲੱਗਦਾ, ਪਤਾ ਨਹੀਂ ਕਿੰਨੇ ਕੁ ਬੰਦੇ ਹੋਰ ਆ। ਬਾਕੀ ਕਿੱਧਰ ਗਏ ਹੋਏ ਨੇ? 10-20 ਬੰਦੇ ਹੋਣੇ ਚਾਹੀਦੇ ਨੇ live ਤੇ ਘੱਟੋ ਘੱਟ। ਸਵਾਲ ਗੱਲਬਾਤ ਕਰਨ ਦਾ ਫੇਰ ਆ। ਫੋਨ ਦੀ ਸਕਰੀਨ ਥੋੜ੍ਹੀ ਮਾੜੀ ਆ, ਕੈਮਰਾ ਵੀ ਮਾੜਾ ਆ, ਦੇਸੀ ਇੱਕ ਫੋਨ ਆ ਚੱਕਿਆ ਹਜੇ। ਹਾਂਜੀ ਮਾਤਾ,
ਗਾੜਾ ਹੋ ਗਿਆ ਹੁਣ।
ਹਾਂ ਲੈ, ਹੋਰ ਕਿਤੇ ਹੋਊ।
ਇਹਦਾ ਖਾਸਾ ਟਾਈਮ ਲੱਗੂ,
ਆਹ ਟਾਈਮ ਲੱਗ ਜਾਣਾ ਅੱਧਾ ਘੰਟਾ।
ਇਹ ਪੂਰਾ ਗਾੜਾ ਹੋਊ ਕੈੜਾ। ਹੈਂ।
ਐਨ ਪੂਰਾ ਕੈੜਾ ਹੋ ਕੇ।
ਹਾਂ,
ਉਹ ਨਹੀਂ ਹੈਗਾ ਜਿਹੜਾ ਤੁਹਾਨੂੰ ਕਹਿੰਦੇ ਵੀ।
ਇਹ ਹਲਵਾਈਆਂ ਵਾਲਾ ਨਹੀਂ ਹੈਗਾ ਜਿਹੜਾ ਵਿਆਹਾਂ ਤੇ ਖਾਂਦੇ ਹੋ, ਜਿਹੜਾ ਸਾਨੂੰ ਕੱਚੀਆਂ ਗਾਜਰਾਂ ਦੇ ਦਿੰਦੇ ਨੇ ਚੱਕ ਚੱਕ ਕੇ। ਉਹ ਖੋਆ, ਉਹਦਾ ਖੋਆ ਬਣਾ ਲੈਂਦੇ ਨੇ, ਖੋਏ ਵਿੱਚ ਕੱਚੀਆਂ ਗਾਜਰਾਂ ਪਾ ਦਿੰਦੇ ਨੇ ਮਾੜੀਆਂ ਭੁੰਨ ਕੇ, ਬਸ ਫਿਰ ਉਹੀ ਤੁਹਾਨੂੰ ਖਿਲਾਈ ਜਾਂਦੇ ਨੇ। ਇਹ ਪੂਰਾ ਪੱਕ ਕੇ ਬਣਨਾ,
ਉਹ ਤਾਂ ਐਂ ਹੋਣਾ ਨਾ, ਉਹ ਤਾਂ
ਇਹ
ਖਾਣਾ ਖਾ ਕੇ ਦੇਖ ਦੇਖ ਕੇ ਬਣਦਾ।
ਅੱਛਾ ਲੱਗਿਆ ਉਹ ਥੱਲੇ ਲਾਵੇ।
ਨਾ ਨਾ, ਹਲੇ ਨਹੀਂ ਹੋਣਾ, ਥੋੜਾ ਗਾੜਾ ਤਾਂ ਹੋ ਗਿਆ।
ਪੂਰਾ ਗਾੜਾ ਹੋਏ ਤੇ ਫਿਰ ਮਿੱਠਾ ਗਾੜਾ ਹੋਏ ਤੇ ਪੈਣਾ, ਹਜੇ ਨਹੀਂ ਪੈਣਾ।
ਘਿਓ ਜਿਹਾ ਗਾੜਾ ਹੋ ਗਿਆ, ਫਿਰ ਵਿੱਚ ਘਿਓ ਦੇਣਾ।
ਘਿਓ ਪਾ ਕੇ ਵਿੱਚ ਫਿਰ ਵਧੀਆ ਐਨ।
ਭੁੰਨਾਂਗੇ ਇਹਨੂੰ ਗਾਜਰਾਂ ਨੂੰ ਤੇ ਅੱਡ ਅੱਡ ਭੁੰਨ ਕੇ ਚੰਗੀ ਤਰ੍ਹਾਂ ਭੁੰਨ ਕੇ ਫੇਰ ਆਪਾਂ ਗੈਸ ਦੇਣੀ ਆ ਉਹ
ਗਾਜਰਾਂ ਦਾ ਹੁਣ ਵਿੱਚੇ ਭੁੰਨ ਹੋ ਰਹੀਆਂ ਨੇ।
ਨਹੀਂ, ਵਿੱਚ ਘਿਓ ਵੀ ਪਾ ਦੋ ਥੋੜਾ ਜਿਹਾ।
ਘਿਓ ਨਾਲ ਟੇਸਟ ਆ ਜਾਂਦਾ, ਨਾਲੇ ਐ ਵਧੀਆ ਬਣ ਜਾਂਦਾ ਘਿਓ ਪਾ ਥੋੜ੍ਹਾ ਜਿਹਾ, ਨਾਲੇ ਆਪਾਂ ਨੂੰ ਵਧੀਆ ਤਾਕਤ ਮਿਲ ਜੂ ਘਿਓ ਨਾਲ।
ਆਰਡਰ ਕਰ ਦੇ,
ਹੈਂ,
ਆਰਡਰ ਕਰ ਦਿੰਦੇ ਆ ਨਾ ਮਿਰਚ।
ਘਿਓ ਹਜੇ ਨਾ ਪਾਇਓ, ਘਿਓ ਥੋੜ੍ਹਾ ਜਿਹਾ ਇਹਦਾ ਚ ਛੱਡੂਗਾ, ਪਾਣੀ ਛੱਡੂਗਾ। ਹਜੇ ਹਜੇ ਪਾਣੀ ਆ ਵਿੱਚ ਇਹਦੇ, ਆਹ ਦੇਖ।
ਤਾਂ ਨਿਕਲ
ਪਾਣੀ ਹੈਗਾ ਪਾਣੀ।
ਹਜੇ ਪਾਣੀ ਨਾਲ ਹਿਲਦਾ ਇਹ ਪੂਰਾ। ਜਦ ਪਾਣੀ ਉੱਡ ਗਿਆ ਤਾਂ ਜਮਾਂ ਹੀ ਫਿਰ ਇਹਨੇ ਹੋ ਜਾਣਾ ਹੈਂ।
ਅੱਗ ਮਿੱਠੀ ਮਿੱਠੀ ਆ, ਮੱਠੀ ਹੋ ਗਈ।
ਮੱਠੀ ਅੱਗ ਦੀ ਗੱਲ ਬਣਦੀ ਆ। ਫੋਨ ਲੈ ਲਈਏ ਹੁਣ ਕੱਲ੍ਹ ਨੂੰ ਆਪਾਂ ਨਵਾਂ। ਮੈਂ ਫੋਨ ਨਵਾਂ ਲੈ ਲਈਏ। ਮੈਂ ਕਿਹਾ, ਕਹਿੰਦੀ ਫੋਨ ਦੂਆ ਹੀ ਲੈ ਲਓ, ਕਹਿੰਦੀ ਐਪਲ ਦਾ ਲੈ ਲਓ। ਮੈਂ ਕਿਹਾ ਇਹਦਾ ਕੰਮ ਕਰਨਾ 17,000 ਰੁਪਇਆ, 17 ਲੱਖ, 1,70,000 ਰੁਪਇਆ ਕਿੱਥੇ ਲਾਉਣਾ?
ਗੱਲ ਸੁਣ, ਜਦ ਕੰਮ ਕਰਦੇ ਆ ਕਿ ਬੰਦਾ ਪੁੱਛੀਆਂ ਲੈ ਲੈ ਦਾ ਲੱਖ
ਉਹ ਉਹ ਕਹਿੰਦੀ ਮੈਂ ਲੈ ਦਿੰਦੀ ਆ, ਉਹ ਕਹਿੰਦੀ ਆ, ਕਹਿੰਦੀ ਮੈਂ ਲੈ ਦਿੰਦੀ ਆ, ਇਹ ਐਪਲ ਦਾ ਲੈ ਲਓ।
ਮੈਂ ਕਿਹਾ ਲੈ ਕੇ ਰਹੂਗਾ ਮੇਰੇ ਤੋਂ ਤਾਂ।
ਮੈਂ ਨਾ ਰਹਿਣ ਦੇ ਤੂੰ। ਉਹ ਜਦ ਕਰਨੇ ਦਾ ਕੰਮ ਨੇ, ਕੰਮ ਕਰਦੇ ਤਾਂ ਆਪਾਂ 20 ਵਾਰ ਥੱਲੇ ਕਰਦਾ।
ਕੰਮ ਕਰਦਾ ਹੀ।
ਮੈਂ ਤਾਂ ਹੀ ਨਹੀਂ ਮੈਨੂੰ, ਮੈਂ ਨਵਾਂ ਫੋਨ ਤਾਂ ਹੀ ਵਧੀਆ ਨਹੀਂ ਲੈ ਕੇ ਖੁਸ਼ ਹੁੰਦਾ।
ਮੈਂ ਗੱਲ ਸੁਣਾ, ਉਹ ਰੱਖ ਦੇ ਤੇ ਨਹੀਂ।
ਉਹ ਯਾਰ ਐ ਨਹੀਂ ਹੁੰਦਾ ਹੈਗਾ, ਇੰਨੇ ਫੋਨ ਹੀ ਸੰਭਾਲੂ ਮੈਂ। ਮੇਰੇ ਤੋਂ ਤਾਂ ਮੇਰੇ ਫੋਨ 'ਚ ਜੇਬ 'ਚ ਪੇਚਕਸ, ਪਲਾਸ, ਟੈਸਟ ਪੈਨ, ਪਤਾ ਨਹੀਂ ਕਿੰਨਾ ਕੁਛ ਹੋਰ ਸਮਾਨ ਹੁੰਦਾ।
ਇੱਕ ਜੇਲ੍ਹ ਦੇ ਪੁੱਤਾਂ ਰੱਖਣਾ ਪਊ।
ਐ ਨਹੀਂ ਮਾਤਾ ਪਤਾ ਲੱਗਦਾ ਕਿਹੜੀ ਚੀਜ਼ ਕੰਮ ਕਰਦੇ, ਕਦੇ ਇੱਧਰੋਂ ਕੱਢਿਆ ਇੱਧਰ ਪਾ ਲਿਆ, ਇੱਧਰੋਂ ਕੱਢਿਆ ਇੱਧਰ ਪਾ ਲਿਆ। ਫਿਰ ਫੋਨ ਦੇ ਉੱਪਰ ਕਵਰ ਤੇ ਮੂੰਹ ਤੇ ਵਾਲਾ ਫੜ ਕੇ ਮੂੰਹ ਨਾਲ ਕਈ ਵਾਰ ਲਾਈਟ ਵੀ ਬਚਾਉਣੀ ਪੈਂਦੀ ਆ।
ਤਾਂ ਮੈਂ ਕੋਲ ਜਾ
ਚਲੋ ਥੋੜ੍ਹਾ ਜਿਹਾ ਮਿੱਠਾ ਪਾਵਾਂਗੇ ਥੋੜ੍ਹਾ ਜਿਹਾ ਗਾੜਾ ਹੋ ਜਾਵੇ ਹੋਰ। ਚਲੋ ਠੀਕ ਆ, ਓਕੇ, ਗੁੱਡ ਬਾਏ।
ਹੁਣ ਤਾਂ ਮੈਂ ਕੋਲ।